ਤਖਤ ਸ੍ਰੀ ਹਜ਼ੂਰ ਸਾਹਿਬ ਸਾਡੇ ਸਿੱਖਾਂ ਦੇ ਮਹਾਨ ਤਖਤਾਂ ਦੇ ਵਿੱਚੋਂ ਇੱਕ ਤਖਤ, ਜਿੱਥੇ ਸਿੱਖਾਂ ਦੀ ਅਥਾਹ ਸ਼ਰਧਾ ਤੇ ਸਤਿਕਾਰ ਜੁੜਿਆ ਹੋਇਆ ਹੈ। ਬੀਤੇ ਦਿਨੀ ਇਸ ਤਖਤ ਦੇ ਪ੍ਰਬੰਧਕੀ ਬੋਰਡ ਦਾ ਪ੍ਰਸ਼ਾਸਕ ਲਗਾਉਣਾ ਸੀ। ਮਹਾਰਾਸ਼ਟਰ ਸਰਕਾਰ ਵੱਲੋਂ ਜੋ ਪ੍ਰਸ਼ਾਸਕ ਲਗਾਇਆ ਗਿਆ ਉਹ ਸਿੱਖਾਂ ਨੂੰ ਮੂਲੋਂ ਮਨਜ਼ੂਰ ਨਹੀਂ ਸੀ, ਕਿਉਂਕਿ ਉਹ ਪ੍ਰਸ਼ਾਸਕ ਜੋ ਲਗਾਏ ਗਏ ਸਨ ਉਹ ਸਿੱਖੀ ਰਹੁ ਰੀਤਾਂ ਤੋਂ ਸੱਖਣੇ ਸਨ, ਵਾਂਝੇ ਸਨ, ਕੋਹਾਂ ਦੂਰ ਸਨ। ਉਹ ਪ੍ਰਸ਼ਾਸਕ ਨਾਂਦੇੜ ਦੇ ਕਲੈਕਟਰ ਅਭਿਜੀਤ ਰਾਉਤ ਨੂੰ ਲਗਾਇਆ ਗਿਆ, ਜਿਹੜੇ ਕਿ ਕਲੀਨ ਸ਼ੇਵ ਸਨ, ਸਿੱਖੀ ਰਹੁ ਰੀਤਾਂ ਤੋਂ ਕਾਫੀ ਦੂਰ ਸਨ। ਸਿੱਖਾਂ ਨੂੰ ਭਲਾ ਕਿਵੇਂ ਇਹ ਪਸੰਦ ਹੁੰਦਾ ਕਿ ਸਾਡੇ ਮਹਾਨ ਤਖਤ ਦਾ ਪ੍ਰਸ਼ਾਸਕ ਉਸ ਸ਼ਖਸ ਨੂੰ ਲਗਾ ਦਿੱਤਾ ਜਾਵੇ ਕਿ ਜਿਸ ਨੂੰ ਸਿੱਖ ਵਿਰਸੇ ਦੇ ਬਾਰੇ ਨਾ ਤਾਂ ਕੋਈ ਜਾਣਕਾਰੀ ਹੈ ਤੇ ਨਾ ਸਿੱਖ ਰਹਿਤ ਮਰਿਆਦਾ ਦੀ ਕੋਈ ਜਾਣਕਾਰੀ ਹੈ। ਸੋ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਖਤ ਰੋਸ ਦਾ ਪ੍ਰਗਟਾਵਾ ਕੀਤਾ। ਇਸ ਦੇ ਬਾਬਤ ਉਹਨਾਂ ਨੇ ਜਿੱਥੇ ਕੇਂਦਰ ਸਰਕਾਰ ਨੂੰ ਲਿਖਿਆ, ਉੱਥੇ ਮਹਾਰਾਸ਼ਟਰ ਦੀ ਸਰਕਾਰ ਨੂੰ ਵੀ ਚਿੱਠੀ ਪਾਈ ਔਰ ਜਿਸ ਦੇ ਚਲਦਿਆਂ ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਵੱਲੋਂ ਉਸ ਨੂੰ ਬਦਲ ਵੀ ਦਿੱਤਾ ਗਿਆ। ਪਰ ਬਦਲ ਕੇ ਹੁਣ ਜਿਹੜੇ ਗੁਰਸਿੱਖ ਪ੍ਰਸ਼ਾਸਕ ਲਗਾਏ ਗਏ ਨੇ ਉਹ ਡਾਕਟਰ ਵਿਜੇ ਸਤਬੀਰ ਸਿੰਘ ਸਾਬਕਾ ਆਈਏਐਸ ਅਧਿਕਾਰੀ ਨੇ ਔਰ ਉਹਨਾਂ ਨੂੰ ਲਗਾ ਦਿੱਤਾ ਗਿਆ ਕਿਉਂਕਿ ਉਹ ਗੁਰਸਿੱਖ ਵੀ ਨੇ, ਸਿੱਖੀ ਰਹੁ ਰੀਤਾਂ ਦੇ ਨਾਲ ਜੁੜੇ ਵੀ ਹੋਏ ਨੇ। ਮਾਮਲਾ ਸ਼ਾਂਤ ਹੋ ਗਿਆ। ਸਿੱਖਾਂ ਦੀਆਂ ਭਾਵਨਾਵਾਂ ਜੋ ਭੜਕੀਆਂ ਹੋਈਆਂ ਸਨ, ਜਿਨ੍ਹਾਂ ਨੂੰ ਠੇਸ ਲੱਗੀ ਸੀ ਕਿ ਸਾਡੇ ਗੁਰਧਾਮਾਂ ਦੇ ਉੱਪਰ ਇਹ ਕਿਹੋ ਜਿਹੇ ਪ੍ਰਸ਼ਾਸਕ ਲਗਾਏ ਜਾ ਰਹੇ ਨੇ, ਕਿ ਗੁਰਦੁਆਰਾ ਸਾਹਿਬ ਹੁਣ ਮੰਦਰ ਦੀਆਂ ਰਹੁ ਰੀਤਾਂ ਦੇ ਨਾਲ ਚੱਲਣਗੇ? ਮੰਦਰ ਦੀਆਂ ਆਪਣੀਆਂ ਰਹੁ ਰੀਤਾਂ ਨੇ, ਗੁਰਦੁਆਰੇ ਦੀਆਂ ਆਪਣੀਆਂ ਰਹੁ ਰੀਤਾਂ ਨੇ, ਗਿਰਜੇ ਦੀਆਂ ਆਪਣੀਆਂ ਰਹੁ ਰੀਤਾਂ ਨੇ, ਮਸਜਿਦ ਦੀਆਂ ਆਪਣੀਆਂ ਰਹੁ ਰੀਤਾਂ ਨੇ। ਕਦੇ ਮਸਜਿਦ ਦੇ ਉੱਪਰ ਕਿਸੇ ਗੈਰ ਮਜ਼ਹਬ ਦੇ ਬੰਦੇ ਨੂੰ ਨਹੀਂ ਲਗਾਇਆ ਗਿਆ, ਕਦੇ ਮੰਦਰ ਦੇ ਉੱਪਰ ਕਿਸੇ ਦੂਸਰੇ ਧਰਮ ਦੇ ਬੰਦੇ ਨੂੰ ਪ੍ਰਸ਼ਾਸਕ ਨਹੀਂ ਲਗਾਇਆ ਗਿਆ। ਹੁਣ ਸਿੱਖਾਂ ਦੇ ਧਾਰਮਿਕ ਅਸਥਾਨਾਂ ਦੇ ਉੱਪਰ ਦੂਸਰੇ ਧਰਮਾਂ ਦੇ ਲੋਕਾਂ ਨੂੰ ਜਦੋਂ ਲਗਾਉਣਾ ਆ ਤਾਂ ਫਿਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਸੱਟ ਪਹੁੰਚਣੀ ਵਾਜਬ ਹੈ। ਇਸੇ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਉਹ ਵੀ ਉੱਥੇ ਮਹਾਰਾਸ਼ਟਰ ਗਏ, ਦਿੱਲੀ ਦੀ ਸਰਕਾਰ ਦੇ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਵੀ ਸਨ। ਜਦੋਂ ਇਹ ਪ੍ਰਸ਼ਾਸਕ ਨੂੰ ਬਦਲਿਆ ਗਿਆ ਤਾਂ ਉਸ ਵੇਲੇ ਇਹਨਾਂ ਨੇ ਤਸੱਲੀ ਦਾ ਪ੍ਰਗਟਾਵਾ ਕਰਦਿਆਂ ਕੁਝ ਇਸ ਤਰ੍ਹਾਂ ਦੇ ਵਿਚਾਰ ਪ੍ਰਗਟ ਕੀਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਹਾਂ ਦਵਿੰਦਰ ਫੜਨਵੀਸ ਜੀ ਦਾ, ਜਿਹੜੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਨੇ ਔਰ ਜਿਨ੍ਹਾਂ ਨੇ ਇਸ ਗੱਲ ਦੀ ਸੰਜੀਦਗੀ ਨੂੰ ਦੇਖਦੇ ਹੋਏ, ਜੋ ਸੈਂਸਿਟਿਵ ਸੀ, ਜੋ ਲੋਕਾਂ ਦੇ ਵਿੱਚ ਇੱਕ ਗੱਲ ਆ ਰਹੀ ਸੀ ਕਿ ਇੱਕ ਗੈਰ ਸਿੱਖ ਨੂੰ ਬਣਾਤਾ ਗਿਆ, ਮਗਰ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਇੱਕ ਰੂਟੀਨ ਪ੍ਰੋਸੈਸ ਵਿੱਚ ਲੋਕਲ ਡੀਸੀ ਦੀ ਡਿਊਟੀ ਲਾਈ ਗਈ ਸੀ, ਇਸ ਦੀ ਸੰਜੀਦਗੀ ਨੂੰ ਦੇਖਦੇ ਹੋਏ ਜਿਹੜਾ ਅੱਜ ਫੈਸਲਾ ਲਿਆ ਸਾਡੇ ਆਉਣ ਤੇ, ਸਾਡੇ ਰਿਕੁਐਸਟ ਕਰਨ ਤੇ, ਕਿ ਇਹ ਕੌਮ ਦੇ ਵਿੱਚ ਬੜੀ ਇੱਕ ਨਮੋਸ਼ੀ ਹੈ ਕਿ ਅਗਰ ਕਿਸੇ ਗੈਰ ਸਿੱਖ ਨੂੰ ਤਖਤ ਸਾਹਿਬ ਦਾ ਕਿ ਜ਼ਿੰਮੇਵਾਰੀ ਸੌਂਪੀ ਗਈ ਹੈ। ਸੋ ਇਹਨਾਂ ਨੇ ਇਹਦਾ ਉੱਤੇ ਬਿਲਕੁਲ ਸੰਗਿਆਨ ਲਿਆ ਔਰ ਸਾਨੂੰ ਅਸ਼ੋਰ ਕਰਦੇ ਹੋਏ ਹੁਣੇ ਜਿਹੜਾ ਨਾਮ ਦਿੱਤਾ ਹੋਵੇ ਵਿਜੇ ਵਿਜੇ ਸਤਬੀਰ ਸਿੰਘ ਜੀ ਦਾ, ਉਹਨਾਂ ਨੂੰ ਬਣਾਉਣ ਦਾ ਤੁਰੰਤ ਦਾ ਹੁਣੇ ਫੈਸਲਾ ਲਿਆ।
ਵਿਜੇ ਸਤਬੀਰ ਸਿੰਘ ਵਿਜੇ।
ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਮਹਾਰਾਸ਼ਟਰ ਦੇ ਮੁੱਖ ਮੰਤਰੀ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹ ਫੈਸਲਾ ਸਾਰਿਆਂ ਨੇ ਮਿਲ ਕੇ ਜਿਹੜਾ ਹੁਣੇ ਇਮੀਡੀਏਟਲੀ ਲਿਆ ਗਿਆ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦੀ ਅਗਵਾਈ ਦੇ ਵਿੱਚ ਇਹ ਵਫਦ ਜਿਹੜਾ ਕੱਲ ਉਪ ਮੁੱਖ ਮੰਤਰੀ ਦਵਿੰਦਰ ਫੜਨਵੀਸ ਨੂੰ ਮਿਲਿਆ ਸੀ। ਉਹਨਾਂ ਨੇ ਦਾਅਵਾ ਕੀਤਾ ਕਿ ਮੁਲਾਕਾਤ ਤੋਂ ਬਾਅਦ ਸਰਕਾਰ ਨੇ ਆਪਣਾ ਫੈਸਲਾ ਬਦਲਿਆ ਹੈ। ਵਫਦ ਦੇ ਨਾਲ ਗਏ ਕਮੇਟੀ ਦੇ ਸਾਬਕਾ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਇੱਕ ਗੈਰ ਸਿੱਖ ਨੂੰ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਪ੍ਰਬੰਧਕੀ ਬੋਰਡ ਦਾ ਪ੍ਰਬੰਧਕ ਨਿਯੁਕਤ ਕਰਨ ਦੇ ਨਾਲ ਸਿੱਖ ਕੌਮ ਖਾਸਾ ਪਰੇਸ਼ਾਨੀ ਦੇ ਵਿੱਚ ਸੀ। ਇਸ ਦੀ ਸ਼ਿਕਾਇਤ ਉਹਨਾਂ ਨੇ ਉਪ ਮੁੱਖ ਮੰਤਰੀ ਦਵਿੰਦਰ ਫੜਨਵੀਸ ਦੇ ਨਾਲ ਮੁਲਾਕਾਤ ਕਰਕੇ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਰੂਟੀਨ ਮਾਮਲੇ ਤਹਿਤ ਸਥਾਨਕ ਡਿਪਟੀ ਕਮਿਸ਼ਨਰ ਨੂੰ ਪ੍ਰਬੰਧਕ ਲਗਾਇਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਉਪ ਮੁੱਖ ਮੰਤਰੀ ਨੇ ਤੁਰੰਤ ਡਾਕਟਰ ਵਿਜੇ ਸਤਵੀਰ ਸਿੰਘ ਨੂੰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਨਵਾਂ ਪ੍ਰਬੰਧਕ ਲਗਾਉਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਵੀ ਕਿਹਾ ਕਿ ਇਹ ਮਾਮਲਾ ਸਿੱਖ ਕੌਮ ਦਾ ਵੱਡਾ ਮਸਲਾ ਬਣ ਗਿਆ ਸੀ। ਮਹਾਰਾਸ਼ਟਰ ਸਰਕਾਰ ਨੇ ਇਸ ਮਸਲੇ ਤੇ ਤੂਲ ਵਾਧਾ ਦੇਖ ਕੇ ਜਲਦੀ ਦੇ ਵਿੱਚ ਹੀ ਉਸ ਪ੍ਰਸ਼ਾਸਕ ਨੂੰ ਬਦਲ ਦਿੱਤਾ। ਪਰ ਗੱਲ ਇੱਥੇ ਇਹ ਹੈ ਕਿ ਕਿਉਂ ਸਿੱਖਾਂ ਦੇ ਵਾਰ-ਵਾਰ ਚੁੰਡੀਆਂ ਵੱਢ ਕੇ ਦੇਖੀਆਂ ਜਾਂਦੀਆਂ ਨੇ ਕਿ ਜੇਕਰ ਕੋਈ ਨਾ ਬੋਲਿਆ ਤਾਂ ਫਿਰ ਇਹੀ ਪ੍ਰਸ਼ਾਸਕ ਚੱਲੂਗਾ ਤੇ ਜੇਕਰ ਕੋਈ ਬੋਲ ਪਿਆ ਤਾਂ ਫਿਰ ਆਪਾਂ ਬਦਲ ਦਿਆਂਗੇ। ਕੀ ਅਜਿਹੀ ਪ੍ਰਵਿਰਤੀ ਤਾਂ ਨਹੀਂ? ਕੀ ਸਿੱਖ ਰਹੁ ਰੀਤਾਂ ਨੂੰ ਬਦਲਣ ਦੀ ਪ੍ਰਵਿਰਤੀ ਤਾਂ ਨਹੀਂ? ਕੀ ਸਿੱਖ ਵਿਰਸੇ ਨੂੰ ਹੋਰ ਤਰੀਕੇ ਦੇ ਨਾਲ ਹੋਰ ਰਸਤੇ ਤੇ ਲੈ ਕੇ ਜਾਣ ਦੀ ਕੋਈ ਪ੍ਰਵਿਰਤੀ ਤਾਂ ਨਹੀਂ? ਸਰਕਾਰਾਂ ਦੀ ਮਨਸ਼ਾ ਕੀ ਹੈ, ਇਹ ਸਾਫ਼ ਨਜ਼ਰ ਆ ਰਿਹਾ ਹੈ, ਕਿਉਂਕਿ ਜਿੱਥੇ ਪ੍ਰਬੰਧ ਸਿੱਖਾਂ ਦੇ ਹੋਣੇ ਚਾਹੀਦੇ ਨੇ, ਜਿੱਥੇ ਪ੍ਰਬੰਧ ਪੂਰਨ ਗੁਰਸਿੱਖ ਵਿਅਕਤੀਆਂ ਨੂੰ ਕਰਨੇ ਚਾਹੀਦੇ ਨੇ, ਉੱਥੇ ਇਸ ਤਰ੍ਹਾਂ ਕਿਸੇ ਗੈਰ ਸਿੱਖ ਨੂੰ ਲਿਆ ਕੇ ਲਗਾ ਦੇਣਾ ਇਹ ਕਾਫੀ ਆਪਣੇ ਆਪ ਦੇ ਵਿੱਚ ਹੀ ਇੱਕ ਵੱਡਾ ਪੇਚੀਦਾ ਮਸਲਾ ਹੈ। ਇਸ ਮਸਲੇ ਦੀ ਪੇਚੀਦਗੀ ਨੂੰ ਸਮਝਦਿਆਂ ਹੋਇਆਂ ਮਹਾਰਾਸ਼ਟਰ ਸਰਕਾਰ ਨੇ ਆਨਨ ਫਾਨਨ ਦੇ ਵਿੱਚ ਇਹ ਤਾਂ ਬਦਲ ਦਿੱਤਾ ਹੈ, ਪਰ ਅਸਲ ਦੇ ਵਿੱਚ ਬਦਲਣਾ ਕੀ ਚਾਹੁੰਦੇ ਨੇ, ਇਹ ਇੱਕ ਵੱਡਾ ਸਵਾਲ ਹੈ। ਇਸ ਦੇ ਵਾਸਤੇ ਸਿੱਖ ਕੌਮ ਨੂੰ ਵੀ ਜਾਗਰੂਕ ਹੋਣਾ ਪਏਗਾ ਔਰ ਨਾਲ ਦੀ ਨਾਲ ਸੰਜਮ ਦੇ ਨਾਲ ਕੰਮ ਲੈਂਦਿਆਂ ਹੋਇਆਂ ਆਪਸੀ ਗੁੱਟਬਾਜ਼ੀ, ਆਪਸੀ ਝਗੜਿਆਂ ਤੋਂ ਦੂਰ ਹੋ ਕੇ ਗੁਰਦੁਆਰਿਆਂ ਦੇ ਸੁਚਾਰੂ ਪ੍ਰਬੰਧ ਕਰਨੇ ਪੈਣਗੇ, ਕਿਉਂਕਿ ਸਿੱਖ ਅਕਸਰ ਆਪਣੀ ਅਰਦਾਸ ਦੇ ਵਿੱਚ ਇਹਨਾਂ ਪਵਿੱਤਰ ਗੁਰਧਾਮਾਂ ਦੇ ਪ੍ਰਬੰਧ ਆਪ ਮੰਗਦਾ ਹੈ ਔਰ ਆਪ ਪ੍ਰਬੰਧ ਕਰਨੇ ਲੋਚਦਾ ਹੈ।
ਤੇ ਜੇਕਰ ਗੈਰ ਸਿੱਖ ਆ ਕੇ ਇਹ ਪ੍ਰਬੰਧ ਕਰਨਗੇ ਤਾਂ ਇਹ ਵੀ ਹੋ ਸਕਦਾ ਹੈ ਕਿ ਸਮੇਂ ਅਨੁਸਾਰ ਗੁਰੂ ਘਰ ਖੁੱਲ੍ਹਣ ਤੇ ਸਮੇਂ ਅਨੁਸਾਰ ਗੁਰੂ ਘਰਾਂ ਦੇ ਕਵਾੜ ਬੰਦ ਕਰ ਦਿੱਤੇ ਜਾਣ, ਪਰ ਅਜਿਹਾ ਨਹੀਂ ਹੋਵੇਗਾ ਕਿਉਂਕਿ ਗੁਰੂ ਘਰ ਹਮੇਸ਼ਾ ਸਾਰਿਆਂ ਮਜ਼ਹਬਾਂ ਦੇ ਲਈ, ਚੌਂ ਵਰਨਾਂ ਦੇ ਲਈ ਖੁੱਲ੍ਹੇ ਹੁੰਦੇ ਨੇ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਅਜਿਹੀਆਂ ਗੱਲਾਂ ਨਹੀਂ ਕਰੇਗੀ ਕਿ ਜਿਸ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਲੱਗੇ। ਦੇਖਦੇ ਰਹੋ live Punjabi TV.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.